ਕਿਤੇ ਮਿਲਦਾ ਕੰਮ, ਕਿਤੇ ਨਹੀਂ ਮਿਲਦਾ। ਪੜ੍ਹਿਆ ਵੀ ਹੈਗਾ ਦਸ ਜਮਾਤਾਂ। ਮੈਂ ਤੇਰਾ ਮੇਰਾ ਕੰਮ ਕਰਕੇ, ਲੀਰਾਂ ਪੋਚੇ ਕਰਕੇ ਤੇ ਇਸ ਤਰ੍ਹਾਂ ਮੈਂ ਪਾਲਿਆ ਉਹਨੂੰ।
ਹੂੰ ਹੁਣ ਘਰ ਦੇ ਹਾਲਾਤ ਕਿੱਦਾਂ, ਗੁਜ਼ਾਰਾ ਕਿਵੇਂ ਚੱਲਦਾ?
ਘਰ ਦੇ ਕੋਈ ਗੁਜ਼ਾਰਾ ਨੀ ਗਾ, ਕਿਤੇ ਮਿਲ ਪਕਾ ਲਈ ਹੋਇਆ ਤੇ ਪਕਾ ਲਈ, ਨਹੀਂ ਤੇ ਨਹੀਂ।
ਹੂੰ
ਤੇ ਕਰਕੇ ਇਸ ਤਰ੍ਹਾਂ ਲੀਰਾਂ ਪੋਚੇ ਤੇ ਫੇਰ ਮੈਂ ਆਪਦਾ ਗੁਜ਼ਾਰਾ ਕਰਦੀ।
ਕਿੰਨੇ ਕੁ ਘਰਾਂ ਦਾ ਕੰਮ ਕਰਦੇ ਹੋ?
ਕੰਮ ਮੈਂ ਤਾਂ ਹੁੰਦਾ ਨਹੀਂ ਹੁਣ, ਮੇਰੇ ਰਸੌਲੀਆਂ ਆਈਆਂ, ਰਸੌਲੀਆਂ ਬੱਚੇਦਾਨੀ ਚ, ਤੇ ਮੈਂ ਪੈਸੇ ਕੋਲੋਂ ਆਪਰੇਸ਼ਨ ਨਹੀਂ ਕਰਾਉਣ ਡਈ ਤੇ ਪੋਚੇ ਮੈਂ ਤੋਂ ਲੱਗਦੀ, ਇੱਕ ਅੱਧੇ ਘਰ ਦੇ ਹੀ ਕਰਦੀ ਹੁਣ, ਇੱਕ ਅੱਧੇ ਘਰ ਦਾ ਡੰਗ ਟਪਾਉਣ ਡਈ ਆ ਵੀ।
ਰਸੌਲੀਆਂ ਤੁਹਾਡੇ? ਹੂੰ ਇੱਕ ਅੱਧੇ ਘਰ ਦਾ ਕਿੰਨੇ ਪੈਸੇ ਮਿਲ ਜਾਂਦੇ ਤੁਹਾਨੂੰ?
ਉਹ ਪੰਜ ਛੇ ਸੌ ਰੁਪਈਆ ਮਹੀਨੇ ਦਾ।
ਪਾਣੀ ਦਾ ਪ੍ਰਬੰਧ ਹੈਗਾ?
ਕੋਈ ਪਾਣੀ ਨਹੀਂ, ਪਾਣੀ ਅਸੀਂ ਲੋਕਾਂ ਦੇ ਘਰਾਂ ਤੋਂ ਲਿਆਉਣੇ, ਉਹ ਵੀ ਕੋਈ ਆਖ ਦਿੰਦੀ ਸਾਡਾ ਭਾਈ ਮੀਟਰ ਚੱਲਦਾ, ਪਾਣੀ ਨਾ ਖੜੋ।
ਹੂੰ ਹੂੰ
ਤੇ ਗੁਰਦੁਆਰੇ ਸਾਡੇ ਪਾਣੀ ਆਉਂਦਾ, ਕਦੀ ਟੂਟੀ ਚੱਲਦੀ, ਕਦੀ ਨਹੀਂ ਚੱਲਦੀ। ਉਹ ਪੰਪ ਲਿਆਉਣ ਲਈ ਵੀ ਨਹੀਂ ਦੋ ਹਜ਼ਾਰ ਰੁਪਈਆ ਸਾਡੇ ਕੋਲ ਹੈਗਾ ਵੀ ਅਸੀਂ ਟੁੱਲੂ ਪੰਪ ਹੀ ਲਿਆ ਕੇ ਲਾ ਲਈਏ ਤੇ ਪਾਣੀ ਭਰ ਲਈਏ।
ਹੂੰ
ਵੇਖ ਲਓ ਕੋਈ ਕੁਰਾ ਬਾਥਰੂਮ ਟੈਂਕੀ ਉੱਥੇ ਮੱਝਾਂ ਲਾਗੇ ਬਹਿ ਕੇ ਨਹਾਉਣੇ ਵੇਖੋ, ਬਾਥਰੂਮ ਨਹੀਂ ਹੈਗਾ ਸਾਡਾ ਵੇਖੋ, ਉੱਥੇ ਹੀ ਬਹਿ ਕੇ ਨਹਾਉਣਾ ਆਵੇ ਤੇ ਬੂਹਾ ਮਾਰ ਲੈਣ।
ਹੂੰ ਉਹ ਘਰ ਦੇ ਘਰ ਦੇ ਆੜੇ ਆੜੇ ਡੰਗਰ ਬੱਝੇ ਤੁਹਾਡੇ ਨਹੀਂ, ਉਹ ਤੁਹਾਡੇ ਆ ਕਿ ਤੁਹਾਡੇ ਭਰਾ ਦੇ?
ਨਹੀਂ, ਮੇਰੇ ਭਰਾ ਦੇ, ਉਹ ਭਰਾ ਦੇ ਭਰਾ ਦਾ ਘਰ ਵੀ ਕੁਛ ਨਹੀਂ ਸਾਡੇ ਕੋਲ ਹੈਗਾ।
ਭਰਾ ਦੇ ਆ। ਇਹ ਘਰ ਵੀ ਭਰਾ ਦਾ, ਤੁਹਾਡੇ ਕੋਲ ਛੱਤ ਹੈ ਨਹੀਂ ਹੁਣ ਕੀ?
ਇਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਹੀ ਮਾੜੇ ਨੇ, ਜੇ ਕਿ ਆਪ ਦੇਖ ਹੀ ਸਕਦੇ ਹੋ ਵੀਡੀਓ 'ਚ, ਤੁਹਾਨੂੰ ਦਿਖ ਹੀ ਰਿਹਾ ਸਾਰੇ ਭੈਣ ਭਰਾਵਾਂ ਨੂੰ।
ਹੂੰ ਹੂੰ
ਅਸੀਂ ਇਹੀ ਅਪੀਲ ਕਰਦੇ ਹਾਂ ਭੈਣ ਭਰਾਵਾਂ ਨੂੰ ਕਿ ਇਹਨਾਂ ਦੀ ਸਭ ਤੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਵਾਕਿਆ ਪੇਕੇ ਘਰ ਵਿੱਚ ਰਹਿ ਰਹੇ?
ਹਾਂਜੀ, ਪੇਕੇ ਘਰ ਰਹਿ ਰਹੇ ਨੇ, ਆਪਦੇ ਭਰਾ ਦੇ ਘਰੇ ਰਹਿ ਰਹੇ ਨੇ।
ਹੂੰ
ਤੁਸੀਂ ਬਾਕੀ ਆਪ ਹਾਲਾਤ ਵੇਖ ਸਕਦੇ ਜੀ ਇਹਨਾਂ ਦੇ।
ਹੂੰ ਇਹਨਾਂ ਕੋਲ ਆਪਦਾ ਥਾਂ ਤੋਂ ਕੋਈ ਨਹੀਂ ਹੈਗਾ।
ਨਹੀਂ, ਕੋਈ ਨਹੀਂ ਹੈਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਵੇਲੇ ਮੈਂ ਖੜਾ ਜੀ ਪਿੰਡ ਮਾਨ, ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਹੈ। ਘਰਿਆਲੇ ਦੇ ਲਾਗੇ ਬੰਨੇ, ਪੱਟੀ ਦੇ ਲਾਗੇ ਬੰਨੇ ਪੈਂਦਾ ਇਹ ਪਿੰਡ। ਤੇ ਇੱਕ ਪਰਿਵਾਰ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ ਕਿ ਜਿਹੜਾ ਪਰਿਵਾਰ ਇੱਕ ਮਾਤਾ ਜੀ ਨੇ ਆਪਣੇ ਬੇਟੇ ਨੂੰ ਲੈ ਕੇ ਪੇਕੇ ਘਰ ਵਿੱਚ, ਭਰਾ ਦੇ ਘਰ ਵਿੱਚ ਰਹਿ ਰਹੇ ਨੇ। ਆਪ ਦਾ ਕੋਈ ਥਾਂ ਮਕਾਨ ਨਹੀਂ ਹੈਗਾ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਪਰਿਵਾਰ ਦੇ ਵਿੱਚ ਅੱਤ ਦੀ ਗਰੀਬੀ ਹੈ ਤੇ ਇੱਕ ਦੁਰਬਤ ਦੀ ਜ਼ਿੰਦਗੀ ਜੀਣ ਵਾਸਤੇ ਮਜਬੂਰ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ, ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਹੀ ਨਾਜ਼ੁਕ ਨੇ। ਕੋਠਾ ਜਿਹੜਾ ਵਾ ਉਹ ਵੀ ਚੋ ਰਿਹਾ ਹੈ ਤੇ ਡਿੱਗਣ ਦੀ ਕਿਨਾਰੇ ਹੈ। ਪਤਾ ਨਹੀਂ ਕਦੋਂ ਇਹ ਵੀ ਜਿਹੜਾ ਵਾ ਤਹਿਸ ਨਹਿਸ ਹੋ ਸਕਦਾ, ਜ਼ਿਆਦਾ ਬਰਸਾਤ ਆਉਣ ਦੇ ਕਾਰਨ। ਭੈਣ ਮੇਰੇ ਨਾਲ, ਆਪਾਂ ਕਰਦੇ ਹਾਂ ਗੱਲਬਾਤ, ਇਹਨਾਂ ਕੋਲੋਂ ਜਾਣਦੇ। ਭੈਣ ਜੀ, ਅਹ ਪਹਿਲਾਂ ਆਪਣਾ ਨਾਮ ਦੱਸ ਦਿਓ।
ਰਾਜਕੌਰ ਭਾਜੀ।
ਰਾਜਕੌਰ।
ਹਾਂਜੀ।
ਤੇ ਪਹਿਲਾਂ ਤੁਸੀਂ ਕਿੱਥੇ ਵਿਆਹੇ ਸੀਗੇ?
ਪਹਿਲਾਂ ਮੈਂ ਨਬੀਪੁਰ ਵਿਆਹੀ ਸਾਂ, ਉੱਥੇ ਮੇਰੀ ਇੱਕ ਬੇਟੀ ਸੀ।
ਹੂੰ ਹੂੰ ਥੋੜਾ ਲਾਗੇ ਆ ਜਾਓ। ਹੂੰ
ਉੱਥੇ ਨਾ ਉਹਨਾਂ ਨੇ ਮੇਰੇ ਨਾਲ ਸੋਨਾ ਸਾਨਾ ਨਾਂ ਲਾਤਾ ਤੇ ਕੇਸ ਕਰਤਾ ਮੇਰੇ ਤੇ। ਪਹਿਲਾਂ ਸਹੁੰ ਲਈ, ਹਾਂਜੀ, ਸਹੁਰੇ ਘਰ ਵਾਲਿਆਂ।
ਹੂੰ ਤੁਹਾਡੇ ਸਹੁਰੇ ਘਰ ਵਾਲਾ? ਹੂੰ
ਫਿਰ ਉਹਨਾਂ ਮੇਰੇ ਤੋਂ ਸਹੁੰ ਲਈ ਵੀ ਸਾਡੇ ਪੈਸੇ ਲੈ ਗਈ, ਇੰਨਾ ਸੋਨਾ ਲੈ ਗਈ।
ਹੂੰ ਹੂੰ
ਸਹੁੰ ਦਿੱਤੀ, ਮੇਰੇ ਚਾਚਾ ਹੀ ਲਾਗੇ ਜਥੇਦਾਰ ਸ਼ਿੰਗਾਰਾ ਸਹੁੰ, ਉਹਨੇ ਦਿੱਤੀ ਸਹੁੰ ਸਾਡੀ ਥਾਂ ਤੇ।
ਹੂੰ
ਉਹ ਸਹੁੰ ਤੇ ਵੀ ਨਹੀਂ ਰਹੇ, ਉਹਨਾਂ ਮੇਰੇ ਤੇ ਕੇਸ ਕਰਤਾ।
ਹੂੰ
ਫਿਰ ਮੈਂ ਤਰੀਕਾ ਭੁਗਤਦੀ ਰਹੀ, ਜੱਜ ਨੇ ਮੇਰਾ ਖਰਚਾ ਬੰਨਤਾ। ਇੱਕ ਬੇਟੀ ਸੀ ਮੇਰੀ ਸੱਤਾਂ ਕੁ ਮਹੀਨਿਆਂ ਦੀ, ਤੇ ਜਦੋਂ ਖਰਚਾ ਵੱਜ ਗਿਆ ਉਹ ਆਪ ਮੁੱਕ ਗਿਆ।
ਹੂੰ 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 ਹੂੰ
ਆਪ ਮੁੱਕ ਗਿਆ, ਫਿਰ ਉਹ ਇਸ ਤਰ੍ਹਾਂ ਆ ਕੇ ਝਗੜਾ ਕਰਦੇ ਸੀ। ਫਿਰ ਸੱਤਾਂ ਮਹੀਨਿਆਂ ਦੀ ਬੇਟੀ ਸੀ ਜਦੋਂ ਅਸੀਂ ਉਹਨੂੰ ਦੇਤੀ ਦੇਤੀ ਜਦੋਂ ਉਹਨਾਂ ਨੂੰ, ਤੇ ਫਿਰ ਉਹ ਮੁੱਕ ਗਿਆ ਤੇ ਫਿਰ ਖਰਚਾ ਤਾਂ ਮੈਨੂੰ ਮਿਲਿਆ ਨਹੀਂ।
ਜੀ। ਹੂੰ।
ਤੇ ਫਿਰ ਸਾਡਾ ਉਧਰੋਂ ਕੰਮ ਨਿਬੜ ਗਿਆ, ਪੇਕੇ ਘਰ ਰਹਿ ਰਹੇ ਆ।
ਹੁਣ ਤੁਸੀਂ ਪੇਕੇ ਘਰ ਰਹਿ ਰਹੇ ਹੋ? ਇਹ ਘਰ ਜਿਹੜਾ ਜੀ ਭਰਾ ਦਾ ਘਰ।
ਫਿਰ ਬਾਅਦ ਚ ਇਹ ਘਰ ਮੇਰੇ ਭਰਾ ਦਾ ਵਾ। ਫਿਰ ਮੈਂ ਬਾਅਦ ਚ ਠੱਠੇ ਵਿਆਹੀ।
ਹੂੰ।
ਠੱਠੇ ਮੇਰਾ ਡੇਢ ਸਾਲ ਦਾ ਬੇਟਾ ਸੀ ਜਦੋਂ ਦਾ, ਉਹ ਮੁੱਕ ਗਿਆ।
ਜੀ।
ਉਹ ਜ਼ਿਮੀਂਦਾਰਾ ਕਰਦਾ ਸੀ ਤੇ ਉਹਦੇ ਸਪਰੇਅ ਚੜ੍ਹ ਗਈ ਪੈਰ ਤੇ, ਜ਼ਖਮ ਸੀ ਤੇ ਉਹ ਮੁੱਕ ਗਿਆ।
ਹੂੰ। ਹੂੰ। ਹੂੰ।
ਤੇ ਉਦੋਂ ਦੀ ਮੈਂ ਤਿੰਨ ਚਾਰ ਮਹੀਨੇ ਉੱਥੇ ਰਹੀ ਆ। ਫਿਰ ਕੋਈ ਆਸਰਾ ਨਹੀਂ ਸੀ ਮੇਰਾ, ਨਾ ਸੱਸ ਨਾ ਸਹੁਰਾ।
ਹੂੰ।
ਫਿਰ ਮੈਂ ਇੱਥੇ ਪੇਕੇ ਘਰੇ ਆ ਗਈ।
ਹੁਣ ਤੁਹਾਡਾ ਇੱਕ ਬੇਟਾ?
ਇੱਕੋ ਹੀ ਬੇਟਾ ਮੇਰਾ ਅਠਾਰਾਂ ਉੱਨੀ ਸਾਲਾਂ ਦਾ, ਕਿਤੇ ਮਿਲਦਾ ਕੰਮ ਕਿਤੇ ਨਹੀਂ ਮਿਲਦਾ।
ਹੂੰ।
ਪੜ੍ਹਿਆ ਵੀ ਹੈਗਾ ਦਸ ਜਮਾਤਾਂ। ਮੈਂ ਤੇਰਾ ਮੇਰਾ ਕੰਮ ਕਰਕੇ, ਲੀਰਾਂ ਪੋਚੇ ਕਰਕੇ ਤੇ ਇਸ ਤਰ੍ਹਾਂ ਮੈਂ ਪਾਲਿਆ ਉਹਨੂੰ।
ਹੂੰ। ਹੁਣ ਘਰ ਦੇ ਹਾਲਾਤ ਕਿੱਦਾਂ, ਗੁਜ਼ਾਰਾ ਕਿਵੇਂ ਚੱਲਦਾ?
ਘਰ ਦੇ ਕੋਈ ਗੁਜ਼ਾਰਾ ਨੀ ਗਾ, ਕਿਤੇ ਮਿਲ ਪਕਾ ਲਈ ਹੋਇਆ ਤੇ ਪਕਾ ਲਈ, ਨਹੀਂ ਤੇ ਨਹੀਂ।
ਹੂੰ।
ਤੇ ਕਰਕੇ ਇਸ ਤਰ੍ਹਾਂ ਲੀਰਾਂ ਪੋਚੇ ਤੇ ਫੇਰ ਮੈਂ ਆਪਦਾ ਗੁਜ਼ਾਰਾ ਕਰਦੀ।
ਕਿੰਨੇ ਕੁ ਘਰਾਂ ਦਾ ਕੰਮ ਕਰਦੇ ਹੋ?
ਕੰਮ ਮੈਂ ਤਾਂ ਹੁੰਦਾ ਨਹੀਂ ਹੁਣ, ਮੇਰੇ ਰਸੌਲੀਆਂ ਆਈਆਂ, ਰਸੌਲੀਆਂ ਬੱਚੇਦਾਨੀ ਚ, ਤੇ ਮੈਂ ਪੈਸੇ ਕੋਲੋਂ ਆਪਰੇਸ਼ਨ ਨਹੀਂ ਕਰਾਉਣ ਡਈ ਤੇ ਪੋਚੇ ਮੈਂ ਤੋਂ ਲੱਗਦੀ ਇੱਕ ਅੱਧੇ ਘਰ ਦੇ ਹੀ ਕਰਦੀ ਹੁਣ, ਇੱਕ ਅੱਧੇ ਘਰ ਦਾ ਡੰਗ ਟਪਾਉਣ ਡਈ ਆ ਵੀ।
ਰਸੌਲੀਆਂ ਤੁਹਾਡੇ? ਹੂੰ। ਇੱਕ ਅੱਧੇ ਘਰ ਦਾ। ਕਿੰਨੇ ਪੈਸੇ ਮਿਲ ਜਾਂਦੇ ਤੁਹਾਨੂੰ?
ਉਹ ਪੰਜ ਛੇ ਸੌ ਰੁਪਈਆ ਮਹੀਨੇ ਦਾ, ਮਹੀਨੇ ਦਾ ਵਾ।
ਪੰਜ ਛੇ ਸੌ ਰੁਪਇਆ ਮਹੀਨੇ ਦਾ। ਤੇ ਬੇਟਾ ਕਿੰਨੇ ਕਮਾ ਲੈਂਦਾ?
ਉਹ ਤਾਂ ਮਸਾਂ ਹੀ ਆ ਤਿੰਨ ਚਾਰ ਹਜ਼ਾਰ ਮਹੀਨੇ ਦਾ, ਕਿਤੇ ਮਿਲ ਗਈ ਦਿਹਾੜੀ ਕਿਤੇ ਨਾ ਮਿਲ ਗਈ।
ਤਿੰਨ ਚਾਰ ਹਜ਼ਾਰ ਮਹੀਨੇ ਦਾ ਤੇ ਪੰਜ ਛੇ ਸੌ, ਮਤਲਬ ਪੈਂਤੀ ਸੌ ਚਾਰ ਹਜ਼ਾਰ ਕਮਾਉਂਦਾ।
ਮਹੀਨੇ ਦਾ ਇੰਨਾ ਕੀ, ਚਾਰ ਹਜ਼ਾਰ ਇੰਨੀ ਹੀ ਆ ਸਾਨੂੰ ਕਮਾਈ।
ਤੇ ਇੱਕ ਸਰਕਾਰ ਵੱਲੋਂ ਵਿਧਵਾ ਪੈਨਸ਼ਨ ਜਾਰੀ ਕੀਤੀ ਮਿਲਦੀ ਹੈ।
ਉਹ ਮਿਲਦੀ ਪੰਦਰਾਂ ਸੌ ਰੁਪਈਆ। ਹਾਂਜੀ,
ਇੱਕ ਸਰਕਾਰ ਵੱਲੋਂ ਆਟਾ ਦਾਲ ਸਕੀਮ ਚਲਾਈ, ਕਣਕ ਮਿਲਦੀ, ਉਹ ਉਹ ਵੀ ਮਿਲਦੀ ਹੈ।
ਕਣਕ ਮਿਲਦੀ ਸਾਨੂੰ, ਮਿਲਦੀ।
ਘਰ ਦੇ ਵਿੱਚ ਬਿਜਲੀ ਦਾ ਪ੍ਰਬੰਧ ਹੈਗਾ ਤੇ ਪਾਣੀ ਦਾ ਪ੍ਰਬੰਧ ਹੈਗਾ?
ਹਾਂਜੀ, ਮੀਟਰ ਲੱਗਾ ਆ ਸਾਡਾ, ਮੇਰੇ ਨਾਂ ਤੇ ਹੀ ਆ। ਕੋਈ ਪਾਣੀ ਨਹੀਂ, ਪਾਣੀ ਅਸੀਂ ਲੋਕਾਂ ਦੇ ਘਰਾਂ ਤੋਂ ਲਿਆਉਣੇ। ਉਹ ਵੀ ਕੋਈ ਆਖ ਦਿੰਦੀ ਸਾਡਾ ਭਾਈ ਮੀਟਰ ਚੱਲਦਾ, ਪਾਣੀ ਨਾ ਖੜੋ।
ਹੂੰ। ਹੂੰ।
ਤੇ ਗੁਰਦੁਆਰੇ ਸਾਡੇ ਪਾਣੀ ਆਉਂਦਾ, ਕਦੀ ਟੂਟੀ ਚੱਲਦੀ ਕਦੀ ਨਹੀਂ ਚੱਲਦੀ। ਉਹ ਪੰਪ ਲਿਆਉਣ ਲਈ ਵੀ ਨਹੀਂ ਦੋ ਹਜ਼ਾਰ ਰੁਪਈਆ ਸਾਡੇ ਕੋਲ ਹੈਗਾ ਵੀ ਅਸੀਂ ਟੁੱਲੂ ਪੰਪ ਹੀ ਲਿਆ ਕੇ ਲਾ ਲਈਏ ਤੇ ਪਾਣੀ ਭਰ ਲਈਏ।
ਹੂੰ।
ਵੇਖ ਲਓ ਕੋਈ ਕੁਰਾ ਬਾਥਰੂਮ ਟੈਂਕੀ ਉੱਥੇ ਮੱਝਾਂ ਲਾਗੇ ਬਹਿ ਕੇ ਨਹਾਉਣੇ ਵੇਖੋ, ਬਾਥਰੂਮ ਨਹੀਂ ਹੈਗਾ ਸਾਡਾ, ਵੇਖੋ ਉੱਥੇ ਹੀ ਬਹਿ ਕੇ ਨਹਾਉਣਾ ਆਵੇ ਤੇ ਬੂਹਾ ਮਾਰ ਲੈਣ।
ਹੂੰ। ਉਹ ਘਰ ਦੇ ਘਰ ਦੇ ਆੜੇ ਆੜੇ ਡੰਗਰ ਬੱਝੇ ਤੁਹਾਡੇ? ਨਹੀਂ, ਉਹ ਤੁਹਾਡੇ ਆ ਕਿ ਤੁਹਾਡੇ ਭਰਾ ਦੇ ਆ?
ਨਹੀਂ, ਮੇਰੇ ਭਰਾ ਦੇ, ਉਹ ਭਰਾ ਦੇ, ਭਰਾ ਦਾ ਘਰ ਵੀ ਕੁਛ ਨਹੀਂ ਸਾਡੇ ਕੋਲ ਹੈਗਾ।
ਭਰਾ ਦੇ ਆ। ਇਹ ਘਰ ਵੀ ਭਰਾ ਦਾ। ਤੁਹਾਡੇ ਕੋਲ ਛੱਤ ਹੈ ਨਹੀਂ ਹੁਣ। ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਕਰਦੇ ਵੀ ਜਿਹੜਾ ਵੀ ਸਾਡੀ ਵੀਡੀਓ ਵੇਖੇ ਮੇਰਾ ਵੀਰ, ਉਹ ਸਾਡੀ ਮਦਦ ਕਰੇ ਜਿੰਨੀ ਵੀ ਹੋ ਸਕਦੀ ਆ।
ਹੂੰ। ਹੂੰ।
ਹੱਥ ਜੋੜ ਕੇ ਸਾਡੀ ਬੇਨਤੀ ਵੀ ਅਸੀਂ ਕਿਤੇ ਆਪਦਾ ਘਰ ਬਾਹਰ ਬਣਾ ਲਈਏ ਮਾੜਾ ਚੰਗਾ।
ਕਿਸ ਤਰ੍ਹਾਂ ਦੀ ਮਦਦ? ਹੂੰ।
ਉਹ ਵੀ ਸਾਨੂੰ ਗਾਲਾਂ ਕੱਢਦਾ ਰੋਜ਼ ਸ਼ਰਾਬ ਪੀ ਕੇ ਵੀ ਚੱਲੋ ਇੱਥੋਂ ਜੀ।
ਹੂੰ। ਭਰਾ ਵੀ ਗਾਲਾਂ ਕੱਢਦਾ?
ਭਰਾ ਵੀ ਕੱਢਦਾ ਰਾਤ ਨੂੰ ਸ਼ਰਾਬ ਪੀ ਕੇ ਵੀ ਭਈ ਇੱਥੋਂ ਚੱਲੋ, ਤੁਹਾਡਾ ਮੈਂ ਦੋ ਸਾਲ ਤਿੰਨ ਕਟਾਤੇ ਆ ਤੇ ਹੁਣ ਨਹੀਂ, ਹੁਣ ਮੈਂ ਆਪਦੇ ਘਰੇ ਰਹਿਣਾ।
ਹੂੰ। ਨਹੀਂ, ਇਹ ਇਹ ਤੇ ਨਾਰਮਲ ਜੀ ਗੱਲ ਨਾ ਵੀ ਕਿੰਨਾ ਕੁ ਚਿਰ ਕੋਈ ਦਊਗਾ।
ਕਿੰਨਾ ਕੁ ਚਿਰ ਦਊ ਕੋਈ, ਵੇਖ ਲਓ ਤੁਸੀਂ ਆਪ ਸਿਆਣੇ ਜੋ।
ਹੂੰ। ਹੂੰ। ਅੱਛਾ, ਭਰਾ ਦੀ ਸ਼ਾਦੀ ਵੀ ਨਹੀਂ ਹੋਈ?
ਹੋਈ ਸੀ ਤੇ ਉਹ ਛੱਡ ਕੇ ਚਲੇ ਗਈ ਸੀ ਤਦ ਕਰਕੇ, ਤੇ ਇੰਨਾ ਚਿਰ ਅਸੀਂ ਕੱਢ ਕੇ ਨਹੀਂ ਤੇ ਸਾਨੂੰ ਕਿੰਨੇ ਰਹਿਣ ਦੇਣਾ ਬਗਾਨੀ ਨੇ।
ਉਹ ਵੀ ਚਲੇ। ਪੇਕੇ ਘਰ ਦੇ ਵਿੱਚ ਤੁਹਾਡੇ ਹੋਰ ਕੌਣ ਕੌਣ ਹੈ?
ਹੋਰ ਮੇਰਾ ਭਰਾ ਭਰਜਾਈ ਉਹ ਵੱਖਰੇ ਅਲੱਗ ਆ ਆਪਦੇ ਘਰੇ, ਉਹ ਆਵੇ ਅਲੱਗ ਆ ਘਰ ਆਪਦਾ ਉਹਨਾਂ ਦਾ।
ਉਹ ਵੱਖਰੇ ਰਹਿੰਦੇ। ਅੱਛਾ, ਜਿਹੜੇ ਤੁਹਾਡੇ ਸਹੁਰੇ ਪਰਿਵਾਰ ਸੀ, ਜਿਨ੍ਹਾਂ ਦਾ ਬੇਟਾ ਤੁਹਾਡੇ ਕੋਲ ਹਨਾ, ਉਹ ਅ, ਸਹੁਰੇ ਪਰਿਵਾਰ ਵਾਲਿਆਂ ਵੀ ਨਹੀਂ ਕੋਈ ਮਦਦ ਕੀਤੀ ਤੁਹਾਡੀ?
ਹਾਂਜੀ, ਨਹੀਂ ਕੋਈ ਨਹੀਂ ਕਰਦਾ। ਉਹਨੇ ਮੈਨੂੰ ਇਹ ਨਹੀਂ ਪੁੱਛਿਆ ਦਿਓਰਾਂ ਜੇਠਾ ਮੇਰਾ ਵੀ ਤੇਰਾ ਪੁੱਤ ਕਿੱਥੇ ਪਲਦਾ, ਕਿਸੇ ਮਦਦ ਹੀ ਨਹੀਂ ਕੀਤੀ ਨਾ।
ਹੂੰ। ਹੂੰ।
ਜਿਨ੍ਹਾਂ ਦੀ ਸਪਰੇਅ ਕੀਤੀ ਸੀ ਉੱਥੇ ਠੱਠੇ, ਉਹਨਾਂ ਵੀ ਨਹੀਂ ਪੁੱਛਿਆ ਵੀ ਲੈ ਕੇ ਤੇ ਪੰਜ ਸੌ ਰੁਪਈਆ ਲੈ ਲਾ, ਕਿਤਨਾ ਤੂੰ ਸਾਰਦੀ।
ਹੂੰ।
ਇਹ ਵੀ ਨਹੀਂ ਪੁੱਛਿਆ, ਦਿਨ ਦਿਹਾੜ ਵੀ ਨਹੀਂ ਕਿਸੇ ਨੇ ਹੱਥ ਤੇ ਧਰਿਆ।
ਹੂੰ ਨਹੀਂ, ਸਹੁਰੇ ਪਰਿਵਾਰ ਵਾਲਿਆਂ ਤੋਂ ਇੱਕ ਹੁੰਦੇ ਆ ਨਾ ਵੀ ਸਹੁਰੇ ਦੇ ਜਾਇਦਾਦ ਚੋਂ ਹਿੱਸਾ ਮਿਲਦਾ,
ਕੁਛ ਨਹੀਂ ਮੇਰੇ, ਗਰੀਬਾਂ ਦੀ ਜਾਇਦਾਦ ਕਾਹਦੀ ਹੁੰਦੀ? ਥਾਂ ਹੁੰਦਾ ਢਾਈ ਮਰਲੇ ਥਾਂ ਹੀ ਦਿਓਰਾ ਜੇਠਾ ਮੈਨੂੰ ਦਿੱਤਾ ਨਹੀਂ।
ਉਹ ਉਹ ਚੋਂ ਵੀ ਨਹੀਂ ਹਿੱਸਾ ਮਿਲਿਆ?
ਨਾ, ਕੋਈ ਨਹੀਂ ਮਿਲਿਆ। ਇੱਕ ਸ਼ਹਿਰ ਰਹਿੰਦਾ ਸੀ ਤੇ ਇੱਕ ਇੱਥੇ ਰਹਿੰਦਾ ਸੀ।
ਹੂੰ
ਉਹ ਵੀ ਲੜ ਪਿਆ ਸੀ ਕਿਸੇ ਜਿ- ਕਿਸੇ ਦੇ ਨਾਲ ਤੇ ਉਹਨੇ ਸੱਟ ਲਾਤੀ ਕਿਸੇ ਨੂੰ।
ਹੂੰ
ਉਹ ਜਿਹੜਾ ਹੈਗਾ ਸੀ ਮੇਰਾ ਵੀ ਵੇਚ ਲਿਆ ਤੇ ਉਹਨੇ ਆਪਦਾ ਵੀ ਵੇਚ ਲਿਆ ਤੇ ਉਹ ਪੈਸਾ ਉਹਦਾ ਉਧਰ ਲੱਗ ਗਿਆ।
ਹੂੰ
ਤੇ ਫਿਰ ਮੈਂ ਕਿਸ ਤਰ੍ਹਾਂ ਮੰਗਦੀ?
ਹੂੰ ਹੂੰ ਉਹ ਉਹ ਵੀ ਕਿਸੇ ਦੇ ਘਰੇ ਰਹਿ।
ਉਹ ਵੀ ਕਿਸੇ ਦੇ ਘਰੇ ਰਹਿਣ ਡਿਆ, ਠੱਠੇ ਆਵੇ। ਉਹ ਕਿਸੇ ਦੇ ਘਰੇ ਰਹਿਣ ਡਿਆ ਵੀ।
ਸਾਡੇ ਨਾ ਅਹ, ਲੋਕ ਜਿਹੜੇ ਐਨ ਆਰ ਆਈ ਵੀਰ ਜੁੜੇ ਹੋਏ ਨੇ, ਦਾਨੀ ਸੱਜਣ ਬਹੁਤ ਜੁੜੇ ਹੋਏ ਨੇ, ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਸਾਡੇ ਮਾਧਿਅਮ ਰਾਹੀਂ ਵੀ ਉਹ ਤੁਹਾਡੀ ਮਦਦ ਕਰਨ।
ਹਾਂਜੀ ਹਾਂਜੀ। ਆਹ ਜਿੰਨੇ ਜੋਗੇ ਕਰਨ ਵੀਰ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਕਿਤੇ ਅਸੀਂ ਵੀ ਥਾਂ ਤੇ ਥਾਂ ਬਣਾ ਲਈਏ ਤੇ ਮੈਂ ਵੀ ਪੁੱਤ ਦਾ ਆਪਦਾ ਘਰ ਬਣਾ ਲਊ ਜਿਉਂਦੇ ਜੀ।
ਹੂੰ ਹੂੰ ਤੇ ਤੁਹਾਡੇ ਕੋਲ ਮੋਬਾਈਲ ਹੈਗਾ?
ਇਹੋ ਹੀ ਆ। ਹਾਂਜੀ ਹੈਗਾ।
ਮੋਬਾਈਲ ਨੰਬਰ ਯਾਦ ਹੈ ਤੁਹਾਨੂੰ?
ਨਹੀਂ ਯਾਦ ਨਹੀਂ, ਮੈਂ ਦੇ ਦਿੰਨੀ ਆ।
ਹਾਂ, ਤੋ ਇੱਕ ਮੋਬਾਈਲ ਨੰਬਰ ਵੀ ਜ਼ਰੂਰ ਲੈ ਕੇ ਆਓ ਤੇ ਆਪਾਂ ਉਹ ਸੰਗਤ ਨੂੰ ਕਹਿ ਦਿੰਦੇ ਹਾਂ ਵੀ ਤੁਹਾਡੇ ਨਾਲ ਕੰਟੈਕਟ ਕਰ ਲੈਣ। ਇਹਨਾਂ ਦੇ ਗੁਆਂਢੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਦੇ ਗੁਆਂਢੀ ਨੇ ਸਾਡੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ। ਭੈਣ ਜੀ, ਅਹ, ਕਿਸ ਤਰ੍ਹਾਂ ਦੇ ਹਾਲਾਤ ਨੇ ਘਰ ਦੇ?
ਇਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਹੀ ਮਾੜੇ ਨੇ, ਜੇ ਕਿ ਆਪ ਦੇਖ ਹੀ ਸਕਦੇ ਹੋ, ਵੀਡੀਓ 'ਚ ਤੁਹਾਨੂੰ ਦਿਖ ਹੀ ਰਿਹਾ ਸਾਰੇ ਭੈਣ ਭਰਾਵਾਂ ਨੂੰ।
ਹੂੰ ਹੂੰ
ਅਸੀਂ ਇਹੀ ਅਪੀਲ ਕਰਦੇ ਹਾਂ ਭੈਣ ਭਰਾਵਾਂ ਨੂੰ ਕਿ ਇਹਨਾਂ ਦੀ ਸਭ ਤੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਵਾਕਿਆ ਪੇਕੇ ਘਰ ਵਿੱਚ ਰਹਿ ਰਹੇ?
ਹਾਂਜੀ, ਪੇਕੇ ਘਰ ਰਹਿ ਰਹੇ ਨੇ, ਆਪਦੇ ਭਰਾ ਦੇ ਘਰੇ ਰਹਿ ਰਹੇ ਨੇ।
ਹੂੰ
ਤੁਸੀਂ ਬਾਕੀ ਆਪ ਹਾਲਾਤ ਵੇਖ ਸਕਦੇ ਜੀ ਇਹਨਾਂ ਦੇ।
ਹੂੰ ਇਹਨਾਂ ਕੋਲ ਆਪਦਾ ਥਾਂ ਤੋਂ ਕੋਈ ਨਹੀਂ ਹੈਗਾ?
ਨਹੀਂ, ਕੋਈ ਨਹੀਂ ਹੈਗਾ ਜੀ।
ਹੂੰ ਹੂੰ ਤੇ ਤੁਹਾਨੂੰ ਯਾਦ ਇਹਨਾਂ ਦਾ ਮੋਬਾਈਲ ਨੰਬਰ ਲਿਖਿਆ ਹੋਇਆ?
ਹਾਂਜੀ। ਨਹੀਂ, ਮੈਨੂੰ ਨਹੀਂ ਜੀ ਇਹਨਾਂ ਦਾ ਮੋਬਾਈਲ ਨੰਬਰ।
ਆਹ ਬੋਲ ਦਿਓ, ਆਹ ਮੋਬਾਈਲ, ਆਹ ਬੋਲ ਦਿਓ।
ਹਾਂਜੀ, ਅਠਾਸੀ ਸੱਤ ਉਨੱਤੀ ਅਠਾਈ ਪੰਜ ਸੌ ਸੱਤ।
ਹੂੰ ਇੱਕ ਵਾਰੀ ਦੁਬਾਰਾ ਬੋਲ ਦਿਓ।
ਹਾਂਜੀ, ਅਠਾਸੀ ਸੱਤ ਉਨੱਤੀ ਅਠਾਈ ਪੰਜ ਸੌ ਸੱਤ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ, ਮਾਨ ਪਿੰਡ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ।
ਇਹ ਪਿੰਡ ਕਿਹੜਾ ਵਾ? ਮਾਨ ਪਿੰਡ, ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਸੰਗਤ ਜੀ, ਇਹ ਘਰ ਦੇ ਹਾਲਾਤ ਨੇ, ਅਸੀਂ ਤੁਹਾਨੂੰ ਘਰ ਦੇ ਹਾਲਾਤ ਦਿਖਾਏ ਨੇ। ਇਹ ਭੈਣ ਪੇਕੇ ਘਰ ਵਿੱਚ ਆਪਣੇ ਬੇਟੇ ਨੂੰ ਲੈ ਕੇ ਰਹਿ ਰਹੀ ਹੈ। ਘਰ ਦਾ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੈ। ਪਾਣੀ ਦਾ ਕੋਈ ਪ੍ਰਬੰਧ ਨਹੀਂ ਘਰ ਦੇ ਵਿੱਚ, ਅਹ ਕਿਸੇ ਦੇ ਘਰੋਂ ਪਾਣੀ ਲੈ ਕੇ ਆਉਂਦੇ ਨੇ। ਤੇ ਪੇਕੇ ਘਰ ਵਿੱਚ ਭਰਾ ਦਾ ਘਰ ਜਿਹੜਾ ਕੋਠਾ ਤੁਸੀਂ ਦੇਖ ਰਹੇ ਹੋ, ਇਹ ਵੀ ਭਰਾ ਦਾ ਹੈ ਤੇ ਅਗਲੇ ਦੀ ਮਰਜ਼ੀ ਹੈ ਕਿੰਨਾ ਕੁ ਚਿਰ ਕੋਈ ਗੁਜ਼ਾਰਾ ਕਰਾ ਕਰਾ ਸਕਦਾ ਹੈ। ਸੋ ਦੋ ਢਾਈ ਸਾਲ ਤੋਂ ਪਿਛਲੇ ਅਹ ਇਸੇ ਤਰ੍ਹਾਂ ਹੀ ਇਹ ਭੈਣ ਜਿਹੜੀ ਆ ਇਸ ਘਰ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ। ਤੇ ਅਸੀਂ ਵੀ ਆਪਣੇ ਦਾਨੀ ਵੀਰਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਯਾਰ ਆਪਾਂ ਬਹੁਤ ਵੱਡੇ ਵੱਡੇ ਸਮਾਗਮ ਕਰਾ ਦਿੰਦੇ ਆ, ਵੱਡੇ ਵੱਡੇ ਲੰਗਰ ਲਾ ਦਿੰਦੇ ਆ, ਪਰ ਜਿੱਥੇ ਅਸਲੀ ਲੰਗਰ ਦੀ ਲੋੜ ਆ ਉੱਥੇ ਵੀ ਜ਼ਰੂਰ ਪਹੁੰਚਿਆ ਕਰੋ। ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ, ਕਿਤੇ ਭੁਚਾਲ ਆ ਜਾਂਦਾ ਜਾਂ ਕੋਈ ਅਹ, ਜਿਸ ਤਰ੍ਹਾਂ ਹੁਣ ਪਿੱਛੇ ਜੇ ਹੜ੍ਹ ਆਇਆ ਸੀਗਾ ਤੇ ਸਾਡੇ ਪੰਜਾਬੀਆਂ ਨੇ ਇਕੱਠੇ ਹੋ ਕੇ ਤਿਲ ਤਿਲ ਕਰਕੇ ਤੇ ਹਰ ਇੱਕ ਦੀ ਮਦਦ ਕੀਤੀ ਸੀ, ਹਰ ਇੱਕ ਘਰ ਤੱਕ ਮਦਦ ਪਹੁੰਚਾ ਦਿੱਤੀ ਸੀ। ਹੁਣ ਵੀ ਜ਼ਰੂਰਤ ਹੈ ਇਸ ਪਰਿਵਾਰ ਨੂੰ ਵੀ ਤੁਹਾਡੀ ਲੋੜ ਹੈ ਕਿ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਬਾਂਹ ਵਾ ਉਹ ਫੜੀ ਜਾਵੇ ਤੇ ਇਸ ਭੈਣ ਨੂੰ ਇੱਕ ਵਧੀਆ ਕਮਰਾ ਬਣਾ ਕੇ ਜ਼ਰੂਰ ਦਿੱਤਾ ਜਾਵੇ ਤਾਂ ਜੋ ਹਰ ਇੱਕ ਦੇ ਕੋਲ ਜਿਹੜੀ ਛੱਤ ਜਿਹੜੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇੱਕ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਤਹਿਤ ਹਰ ਇੱਕ ਨੂੰ ਪੱਕਾ ਮਕਾਨ ਦੇਣ ਦਾ ਵਾਅਦਾ ਸੀ ਸਰਕਾਰ ਦਾ, ਤੇ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਕਮ ਸੇ ਕਮ ਇੱਕ ਪੰਚਾਇਤੀ ਪੈਲੀ ਦੇ ਵਿੱਚੋਂ, ਜਿਸ ਤਰ੍ਹਾਂ ਪਿੱਛੇ ਜੇ ਚੰਨੀ ਸਾਹਿਬ ਨੇ ਐਲਾਨ ਕੀਤਾ ਸੀ ਕਿ ਪੰਜ ਪੰਜ ਮਰਲੇ ਥਾਂ ਜਿਹੜਾ ਗਰੀਬ ਪਰਿਵਾਰਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਕੋਲ ਥਾਂ ਹੈ ਨਹੀਂਗਾ, ਕੀ ਯਾਰ ਉਹਨਾਂ ਵਿੱਚੋਂ ਪੰਜ ਮਰਲੇ ਇਸ ਭੈਣ ਨੂੰ ਨਹੀਂ ਦਿੱਤਾ ਜਾ ਸਕਦਾ? ਕੀ ਇਹਨੂੰ ਇੱਕ ਕਮਰਾ ਨਹੀਂ ਪਾ ਕੇ ਦਿੱਤਾ ਜਾ ਸਕਦਾ ਸਰਕਾਰ ਵੱਲੋਂ? ਕਿਹੜੀ ਚੀਜ਼ ਨਹੀਂ ਹੋ ਸਕਦੀ? ਸਭ ਕੁਝ ਹੋ ਸਕਦਾ ਹੈ, ਜੇਕਰ ਤੁਸੀਂ ਚਾਹੋ ਤਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਹ ਪਿੰਡ ਮਾਨ ਹੈਗਾ ਜੀ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ, ਘਰਿਆਲੇ ਦੇ ਬਿਲਕੁਲ ਲਾਗੇ ਕਰਕੇ ਪੱਟੀ ਅ, ਤਹਿਸੀਲ ਇਸ ਨੂੰ ਲੱਗਦੀ ਹੈ। ਤੇ ਜਰੂਰ ਇਸ ਪਰਿਵਾਰ ਦੀ ਬਾਂਹ ਫੜੋ। ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ ਗਿਆ ਹੈ। ਜਰੂਰ ਇਸ ਪਰਿਵਾਰ ਦੀ ਮਦਦ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।